ਮੂੰਹ ਦੇ ਅੰਦਰ, ਗਲੇ ਦੇ ਅੰਦਰ ਕੈਂਸਰ ਦੇ ਜ਼ਖਮ ਬਣ ਜਾਣਾ, ਇਹਨਾਂ ਜ਼ਖਮਾਂ ਤੇ ਤੁਸੀਂ ਬਿਲਕੁਲ ਬੜੀ ਆਸਾਨੀ ਦੇ ਨਾਲ ਇਹਨਾਂ ਚੀਜ਼ਾਂ ਦੇ ਨਾਲ ਕਾਬੂ ਪਾ ਸਕਦੇ ਹੋ। ਨਾਰਮਲ ਜਿਹੀਆਂ ਚੀਜ਼ਾਂ ਨੇ ਸੁਹਾਗਾ ਜੀ, ਫਿਟਕੜੀ ਤੇ ਸ਼ਹਿਦ। ਇਸ ਨੁਸਖੇ ਨੂੰ ਵਰਤਣਾ ਕਿਵੇਂ ਹੈ, ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ। ਤੁਹਾਡੀ ਕੋਈ ਦਵਾਈ ਚੱਲਦੀ ਹੈ ਤਾਂ ਤੁਸੀਂ ਉਸ ਨੂੰ ਜਾਰੀ ਰੱਖ ਸਕਦੇ ਹੋ, ਆਪਾਂ ਬੰਦ ਕਰਨ ਲਈ ਤੁਹਾਨੂੰ ਨਹੀਂ ਕਹਿੰਦੇ। ਇਸ ਨੁਸਖੇ ਨੂੰ ਤੁਸੀਂ ਕਿਵੇਂ ਬਣਾਉਣਾ ਤੇ ਕਿਵੇਂ ਵਰਤਣਾ। ਦੇਖੋ, ਜੀਭ ਦਾ ਕੈਂਸਰ ਜਾਂ ਗਲੇ ਦਾ ਕੈਂਸਰ ਉਸ ਵਕਤ ਹੁੰਦਾ, ਉਹਨਾਂ ਨੂੰ ਹੁੰਦਾ ਜਿਹੜੇ ਮੇਰੇ ਵੀਰ ਜ਼ਿਆਦਾ ਗੁਟਕੇ ਦਾ ਇਸਤੇਮਾਲ ਕਰਦੇ ਨੇ, ਚੈਨੀ ਖਾਣੀ ਜਾਂ ਫਿਰ ਜਰਦੇ ਦਾ ਇਸਤੇਮਾਲ ਕਰਦੇ ਨੇ, ਸਿਗਰਟ ਬੀੜੀ ਦਾ ਇਸਤੇਮਾਲ ਕਰਦੇ ਨੇ, ਜਾਂ ਫਿਰ ਤੁਹਾਡੇ ਜਾੜ ਦੇ ਅੰਦਰ ਰੇਸ਼ਾ ਭਰ ਗਿਆ, ਤੁਸੀਂ ਦਵਾਈਆਂ ਲਈਆਂ, ਕੰਟਰੋਲ 'ਚ ਨਹੀਂ ਆਇਆ ਤੇ ਉਸ ਨੇ ਕੈਂਸਰ ਦਾ ਰੂਪ ਧਾਰਨ ਕਰ ਲਿਆ ਤੇ ਜੀਭ ਦੇ ਉੱਪਰ ਕੈਂਸਰ ਦੇ ਜ਼ਖਮ ਨੇ। ਬੜੀ ਆਸਾਨੀ ਦੇ ਨਾਲ ਤਿੰਨ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਜ਼ਖਮ ਆ ਜਿਹੜੇ ਉਹ ਭਰਨੇ ਸ਼ੁਰੂ ਹੋ ਜਾਣਗੇ। ਤੁਸੀਂ ਇਸ ਨੂੰ ਵਰਤਣਾ ਕਿਵੇਂ ਆ ਜੀ? ਸੁਹਾਗਾ ਤੇ ਫਿਟਕਰੀ ਤੁਸੀਂ ਇਹ ਬਰਾਬਰ ਮਾਤਰਾ 'ਚ ਲੈਣਾ ਜੀ, ਬਿਲਕੁਲ ਵਜਨ ਇਹਨਾਂ ਦੋਨਾਂ ਚੀਜ਼ਾਂ ਦਾ ਬਰਾਬਰ ਲੈਣਾ। ਤੁਸੀਂ ਤਵੇ ਦੇ ਉੱਪਰ ਕੱਲੀ ਕੱਲੀ ਚੀਜ਼ ਨੂੰ ਖਿੱਲ ਕਰਨਾ, ਇਹਨਾਂ ਦੋਨਾਂ ਦੀ ਭਸਮ ਬਣਾਉਣੀ ਹੈ ਜੀ। ਸੁਹਾਗਾ ਖਿੱਲ ਕਰ ਲਓ ਤਵੇ ਦੇ ਉੱਪਰ ਗਰਮ ਕਰਕੇ ਖਿੱਲ ਕਰ ਲਓ, ਖਿੱਲ ਕਰਕੇ ਠੰਡਾ ਕਰਕੇ ਇਸ ਦਾ ਪਾਊਡਰ ਕਰ ਲਓ। ਫਿਰ ਫਿਟਕਰੀ ਤੁਸੀਂ ਖਿੱਲ ਕਰਕੇ ਠੰਡਾ ਕਰਕੇ ਇਸ ਇਸ ਦਾ ਪਾਊਡਰ ਕਰ ਲਓ। ਇਹਨਾਂ ਦੋਨਾਂ ਚੀਜ਼ਾਂ ਦਾ ਪਾਊਡਰ ਰਲਾ ਕੇ ਕੱਚ ਦੇ ਬਰਤਨ 'ਚ ਅੱਡ ਤੋਂ ਰੱਖ ਦਿਓ। ਉਸ ਤੋਂ ਇਲਾਵਾ ਤੁਸੀਂ ਅਲੱਗ ਤੋਂ ਫਿਟਕਰੀ ਦੀ ਭਸਮ ਤਿਆਰ ਕਰਨੀ ਹੈ ਜੀ ਥੋੜ੍ਹੀ ਜੀ। ਉਹ ਅਲੱਗ ਤੋਂ ਭਸਮ ਤਿਆਰ ਕਰਕੇ ਤੁਸੀਂ ਤਵੇ ਦੇ ਉੱਪਰ ਖਿੱਲ ਕਰਕੇ ਪਾਊਡਰ ਬਣਾ ਕੇ ਇਸ ਨੂੰ ਅਲੱਗ ਚੀਜ਼ 'ਚ ਪਾ ਲੈਣਾ ਜੀ। ਜਦ ਤੁਸੀਂ ਇਹ ਦਵਾਈ ਲੈਣੀ ਹੈ ਇਸ ਡੋਜ਼ ਨੂੰ, ਤਾਂ ਪਹਿਲਾਂ ਇੱਕ ਚੁਟਕੀ ਅੱਧੇ ਗਲਾਸ ਕੋਸੇ ਪਾਣੀ 'ਚ ਫਿਟਕਰੀ ਦੀ ਇੱਕ ਚੁਟਕੀ ਪਾ ਕੇ ਉਹਨੂੰ ਘੋਲ ਕੇ ਤੁਸੀਂ ਕੁਰਲੀ ਕਰ ਲੈਣੀ ਹੈ। ਦੋ ਤਿੰਨ ਕੁਰਲੀਆਂ ਕਰਕੇ ਚੰਗੀ ਤਰ੍ਹਾਂ ਗਲੇ ਨੂੰ ਵਿੱਚ ਘੁਮਾ ਕੇ ਉਹ ਪਾਣੀ ਬਾਹਰ ਥੁੱਕ ਦੇਣਾ ਤੇ ਫਿਰ ਤੁਸੀਂ ਇਸ ਚੀਜ਼ ਦਾ ਸੇਵਨ ਕਰਨਾ। ਅੱਧਾ ਚਮਚ ਜਿਹੜੀ ਤੁਸੀਂ ਦੋਨਾਂ ਚੀਜ਼ਾਂ ਦੀ ਭਸਮ ਤਿਆਰ ਕਰਕੇ ਰੱਖੀ ਹੈ ਕੱਚ ਦੀ ਸ਼ੀਸ਼ੀ 'ਚ, ਉਸ ਦਾ ਅੱਧਾ ਚਮਚ ਅੱਧਾ ਚਮਚ ਤੁਸੀਂ ਪਿਓਰ ਸ਼ਹਿਦ ਲੈਣੀ ਹੈ ਜੀ। ਚਾਹੇ ਤਾਂ ਕਿਸੇ ਫਾਰਮ ਤੋਂ ਲੈ ਆਓ ਜਿੱਥੇ ਤਿਆਰ ਕਰਦੇ ਨੇ, ਸ਼ਹਿਦ ਵਿੱਚ ਚੀਨੀ ਨਾ ਰਲੀ ਹੋਵੇ, ਜਾਂ ਤੁਹਾਨੂੰ ਕਿਸੇ ਦੇਸੀ ਸ਼ਹਿਦ ਕਿਤੋਂ ਮਿਲ ਜਾਂਦੀ ਹੈ ਦਰਖਤਾਂ ਤੇ ਜਿਹੜੀ ਲੱਗੀ ਹੁੰਦੀ ਆਮ ਜੰਗਲਾਂ 'ਚ, ਤਾਂ ਉਹ ਸਭ ਤੋਂ ਵਧੀਆ। ਅੱਧਾ ਚਮਚ ਹੀ ਇਹਨਾਂ ਦੋਨਾਂ ਚੀਜ਼ਾਂ ਦੀ ਭਸਮ ਦਾ, ਅੱਧਾ ਚਮਚ ਸ਼ਹਿਦ ਦਾ ਆਪਸ 'ਚ ਰਲਾ ਕੇ ਉਂਗਲੀ ਦੀ ਮਦਦ ਨਾਲ ਤੁਸੀਂ ਸਾਰੇ ਮੂੰਹ ਦੇ ਅੰਦਰ ਲਾਣੀ ਜਿੱਥੇ ਜਿੱਥੇ ਤੁਹਾਡੇ ਜ਼ਖਮ ਬਣੇ ਹੋਏ ਹਨ, ਤਾਂ ਉਹਦੇ ਅੰਦਰ ਇੱਕ ਲਾਲ ਤਿਆਰ ਹੋਏਗੀ ਤੁਹਾਡੇ ਮੂੰਹ ਦੇ ਅੰਦਰ। ਉਸ ਲਾਲ ਨੂੰ ਤੁਸੀਂ ਥੁੱਕਣਾ ਨਹੀਂ ਹੈ ਜੀ, ਉਸ ਲਾਲ ਨੂੰ ਤੁਸੀਂ ਹੌਲੀ ਹੌਲੀ ਗਲੇ ਤੋਂ ਥੱਲੇ ਲੈ ਜਾਣਾ ਜੀ। ਜਿਹੜੇ ਕੋਈ ਤੁਹਾਡੇ ਫੂਡ ਪਾਈਪ ਦੇ ਅੰਦਰ ਵੀ ਜ਼ਖਮ ਕੈਂਸਰ ਦੇ ਬਣ ਰਹੇ ਹਨ, ਉਹਨਾਂ ਨੂੰ ਇਹ ਖਤਮ ਕਰਨ ਦੀ ਤਾਕਤ ਰੱਖਦੀ ਹੈ। ਤੁਹਾਡੇ ਜ਼ਖਮ ਦੋ ਤਿੰਨ ਦਿਨ ਦੇ ਅੰਦਰ ਅੰਦਰ ਦੋ ਤਿੰਨ ਦਿਨ ਦੇ ਅੰਦਰ ਅੰਦਰ ਭਰਨੇ ਸ਼ੁਰੂ ਹੋ ਜਾਣਗੇ। ਤੁਸੀਂ ਇਸ ਨੂੰ ਲੰਮਾ ਸਮਾਂ ਕਰਦੇ ਰਹੋਗੇ, ਮਹੀਨਾ ਡੇਢ ਦੋ ਮਹੀਨੇ, ਤਾਂ ਤੁਹਾਡੇ ਜ਼ਖਮ ਬਿਲਕੁਲ ਖਤਮ ਹੋ ਜਾਣਗੇ। ਤਿੰਨ ਮਹੀਨੇ ਤੱਕ ਅਗਰ ਤੁਸੀਂ ਇਹਨੂੰ ਕਰੋਗੇ ਤਾਂ ਤੁਹਾਨੂੰ ਗਲੇ ਦਾ ਕੈਂਸਰ ਬਿਲਕੁਲ ਹੀ ਖਤਮ ਹੋ ਜਾਵੇਗਾ। ਤਰੀਕਾ ਇਹੀ ਹੋਣਾ ਚਾਹੀਦਾ ਤੁਹਾਡਾ। ਤੇ ਪਰਹੇਜ਼, ਦੁੱਧ ਬੰਦ ਕਰ ਦਿਓ, ਚੀਨੀ ਬੰਦ ਕਰ ਦਿਓ, ਮਿੱਠਾ ਬੰਦ ਕਰ ਦਿਓ, ਚਾਹ ਬੰਦ ਕਰ ਦਿਓ ਜੀ, ਰੋਟੀ ਆਟੇ ਦੀ ਬੰਦ ਕਰ ਦਿਓ।
ਹਰੀ ਸਬਜ਼ੀਆਂ ਜ਼ਿਆਦਾ ਖਾਓ, ਫਲ ਜ਼ਿਆਦਾ ਖਾਓ, ਲਿਕੁਇਡ ਪਦਾਰਥ ਦਾ ਯੂਜ਼ ਜ਼ਿਆਦਾ ਕਰ, ਜਦੋਂ ਤੱਕ ਤੁਹਾਨੂੰ ਇਸ ਚੀਜ਼ ਦਾ ਫਰਕ ਪੂਰਾ ਗਲਾ ਠੀਕ ਨਹੀਂ ਹੁੰਦਾ। ਲਿਕੁਇਡ ਪਦਾਰਥ ਵੀ ਜ਼ਿਆਦਾ ਯੂਜ਼ ਕਰਨੇ ਨੇ। ਜਿਹੜੀਆਂ ਚੀਜ਼ਾਂ ਛੱਡਣੀਆਂ ਨੇ ਤੁਹਾਨੂੰ ਦੱਸਤਾ ਵੀ ਚੀਨੀ ਛੱਡ ਦਿਓ, ਮਿੱਠਾ ਛੱਡ ਦਿਓ, ਚਾਹ ਛੱਡ ਦਿਓ, ਠੀਕ ਹੈ ਜੀ, ਅਤੇ ਰੋਟੀ। ਇਹ ਚੀਜ਼ਾਂ ਛੱਡ ਦੋਗੇ ਤਾਂ ਤੁਹਾਡਾ ਕੈਂਸਰ ਬਹੁਤ ਆਸਾਨੀ ਦੇ ਨਾਲ ਤੁਸੀਂ ਇਸ ਨੂੰ ਹਰਾ ਸਕਦੇ ਹੋ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ੍ਰੀ ਅਕਾਲ।